ਓਏ ਸਮਰ, ਬੀਬੀ ਆਈ।
ਸਮਰ, ਪਾੜ ਜਾਣਾ ਪੁੱਤ ਪਤੰਗ, ਪਾੜ ਗਿਆ। ਰੁਕ ਜਾ ਜਰਾ। ਮੈਂ ਤਾਂ ਸਮਰ ਦੀ ਨਾ ਹੋਇਆ। ਏ ਕੱਢ ਮੂੰਹ ਚੋਂ, ਲੱਗੀ ਚਪੇੜ। ਡਰ ਗਿਆ।
ਬੈਠਾ ਦੇ ਕਿੱਦਾਂ ਆ।
ਹੈ ਹੀ ਨਹੀਂ ਕੋਈ ਕੱਪੜਿਆਂ ਦੀ ਪਰਵਾਹ, ਗੰਦੇ ਹੁੰਦੇ ਜਾਂ ਕੁਛ। ਦੰਦ ਜਿਹੜੇ ਨਵੇਂ ਨਵੇਂ ਆਏ, ਖਰਾਬ ਹੋ ਜਾਣੇ ਤੇਰੇ।
ਇਹ ਨਾ ਇੱਥੇ ਡੱਬੀਆਂ ਰੱਖੀ ਹੁੰਦੀ ਆ ਅਸੀਂ ਤਾਂ, ਮੈਂ ਅੱਜ ਉੱਪਰ ਰੱਖ ਦਿੱਤੀ ਭੱਠੀ ਤੇ, ਤੇ ਇਹਨੇ ਚੱਕ ਲਈ ਸਾਰੀਆਂ ਹੀ ਤੀਲਾਂ ਖਿਲਾਰ ਦਿੱਤੀਆਂ ਸਮਰੇ ਨੇ। ਕਾਕੇ ਕੀ ਗਦੀਲਾ ਜਿਹਾ ਬਣ ਗਿਆ, ਕੱਲ ਦਾ ਸਾਫ ਸੁਥਰਾ ਸੀ, ਬੜਾ ਸੋਹਣਾ।
ਨੋ।
ਲਿਬੜਦਾ ਬਹੁਤ ਆ ਇਹ। ਪੱਟੀ ਤੇ ਚੜ ਜਾਣਾ, ਦੇਖੀ ਭਾਵੇਂ ਗਰਮ ਹੋਵੇ ਫੇ। ਦੇਖੀ ਤਾਂ ਪੁੱਠੇ ਪਾਸੇ 'ਚ ਹੀ ਚੜਦਾ ਆ।
ਤੇਰੇ ਹੱਥ ਦੇਖ, ਕਾਲੇ ਹੋ ਗਏ।
ਹੱਥ ਦੇਖ ਆਪਣੇ ਹੱਥ,
ਏਦਾਂ ਹੱਥ ਦੇਖ, ਆਹ ਦੇਖ, ਹੱਥ ਦੇਖ ਤੇਰੇ ਹੱਥ।
ਤੇਰਾ ਹੱਥ ਦੇਖ ਕਾਲਾ ਹੋ ਗਿਆ।
ਫੜਾ ਇੱਧਰ, ਗੰਦਾ ਬੱਚਾ ਖਿਲਾਰਦਾ ਡੱਬੀਆਂ ਤੋਂ। ਚੱਲ। ਕੀ ਤੱਕ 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 ਤੱਕ। ਕਿੱਥੇ ਗਈ, ਕਿੱਥੇ ਗਈ?
ਇੱਧਰ ਆ ਜਾ ਯਾਰ, ਲੈ ਲਓ ਯਾਰ, ਇਹਨੇ ਉੱਥੋਂ ਕਾਲਾ ਹੋ ਜਾਣਾ ਸਾਰਾ ਹੀ।
ਉਹ ਖੋਈ ਜਾਂਦੀ। ਹਾਂਜੀ, ਅਸੀਂ ਅੱਜ ਬਣਾਉਣਾ ਆ ਸਾਗ ਤੇ ਮੰਮੀ ਲੈ ਕੇ ਆਈ ਸੀਗੀ। ਹੁਣ ਮੰਮੀ ਗਏ ਆ ਆਲੂ ਚੁਗਣ, ਇੱਥੇ ਨੇੜੇ ਹੀ ਆ ਕਿਤੇ ਪੱਟਦੇ ਆ। ਮੰਮੀ ਕਹਿੰਦੀ ਚੁਗ ਲਿਆਉਣੇ ਆ ਥੋੜ੍ਹੇ ਜਿਹੇ, ਤੇ ਜਦ ਤੱਕ ਆਪਾਂ ਦੇ ਥੋੜ੍ਹਾ ਜਿਹਾ ਆਹ ਸਵਾਰ ਕੇ ਰੱਖ ਲਈਏ ਸਾਗ ਨੂੰ। ਟਾਈਮ ਨਾਲ ਹੀ ਰੱਖਣਾ ਅੱਜ, ਚੰਗਾ ਹੀ ਰਿੰਨਣਾ, ਸਾਰਾ ਦਿਨ ਰਿੰਨਣਾ ਹੀ ਆ ਸ਼ਾਮ ਤੱਕ, ਫੇਰ ਵਧੀਆ ਬਣਨਾ। ਦੇਖਿਓ ਸਾਗ। ਪਿਛਲੀ ਵਾਰ ਜਦੋਂ ਅਸੀਂ ਬਣਾਇਆ ਸੀ ਇੰਨਾ ਵਧੀਆ ਨਹੀਂ ਬਣਿਆ, ਘੁਲਿਆ ਜਿਹਾ ਨਹੀਂ, ਪੱਤੇ ਜਿਹੇ ਸੀ ਹਨਾ।
ਟੋਪੀ ਟੋਪੀ ਲਾ ਕੇ ਸਿਰ ਨੂੰ ਮਾੜੀ ਧੁੱਪ ਲਵਾ ਲਾ।
ਨਹੀਂ ਯਾਰ, ਮੈਨੂੰ ਠੰਡ ਲੱਗਦੀ ਆ।
ਹੂੰ, ਧੁੱਪ ਲੱਗਣ ਨਾਲ ਫਿਰ ਠੰਡ ਹਟ ਹੀ ਜਾਣੀ।
ਹੋਰ ਤਰ੍ਹਾਂ ਹੋਈ ਜਾਂਦੀ ਆ। ਲਾਈ ਸੀ ਪਹਿਲਾਂ ਮੈਂ, ਉਹ ਹਵਾ ਜਿਹੀ ਲੱਗਦੀ, ਹਵਾ ਚੱਲਦੀ ਆ।
ਹੂੰ।
ਨਾਲੇ ਆਪਾਂ ਮੰਜਾ ਛਾਵੇਂ ਕਰ ਲਿਆ, ਇਹ ਹੋਰ ਲੱਗਣ ਲੱਗ ਪਈ। ਸਮਰ ਆ ਜਾ।
ਨਿਆਣਾ ਤਾਂ ਖੋਹ ਕੇ ਪਤੰਗ ਪਾੜਦਾ।
ਪਾੜਦਾ ਨੀਗਾ, ਉਹਨੇ ਫੜ ਕੇ ਉਡਾਉਣਾ। ਕੱਲ ਪਤਾ ਸਵੇਰ ਦਾ ਪਤੰਗ ਉਹਨੂੰ ਲਾ ਕੇ ਦਿੱਤਾ, ਉਹਨੇ ਪਾੜਿਆ ਹੀ ਨਹੀਂ, ਖੇਲਦਾ ਰਿਹਾ ਬੜਾ ਸੋਹਣਾ। ਫੜ ਕੇ ਏਦਾਂ ਕਰਦਾ। ਤੇਲ ਡੋਲਿਆ ਸੀ ਕਹਿੰਦੀ ਉਹ ਉਹਨਾਂ ਨੇ, ਉਹ ਨੀ ਹੁੰਦਾ ਜਿੱਥੇ ਠੀਕ ਕਰਦੇ ਆ ਮੋਟਰਸਾਈਕਲ ਸੁਕਲ, ਉਹ ਕਹਿੰਦੀ ਉਹਨਾਂ ਨੇ ਤੇਲ ਡੋਲਿਆ ਸੀਗਾ ਤਾਂ ਉਹ ਸਲਿੱਪ ਕਰ ਗਈ ਸਕੂਟਰੀ, ਉਹ ਦੇਖਿਆ ਹੈ ਨੀ ਭਾਜੀ।
ਰਾਤ ਨੂੰ ਉੱਥੇ ਬੜਾ ਪਤਾ ਲੱਗਦਾ ਤੇਲ ਤੂਲ ਦਾ।
ਹਾਂ ਜੀ। ਹਾਂਜੀ, ਲਓ ਜੀ, ਸਮਰ ਉੱਠ ਗਿਆ ਆ ਤੇ ਆਪਾਂ ਇੱਧਰ ਅੱਗ ਬਾਲ ਲਈ ਸੀਗੀ ਤੇ ਸਾਗ ਚੀਰਨਾ ਆ ਤੇ ਪਾਣੀ ਮੈਂ ਰੱਖ ਦਿੱਤਾ ਰਿੱਝਣਾ, ਮੈਂ ਕਿਹਾ ਨਾਲ ਦੀ ਨਾਲ ਪਾਈ ਜਾਵਾਂਗੇ। ਤੇ ਇਹ ਥੋੜ੍ਹਾ ਜਿਹਾ ਹੀ ਸੁੱਤਾ, ਮੈਂ ਕਿਹਾ ਚੱਲ ਸੁੱਤਾ ਰਹੂੰਗਾ, ਰੱਖ ਲੈਂਦੀ ਆ। ਤੇ ਇਹ ਉੱਠ ਗਿਆ। ਚਲੋ ਜੀ, ਇਹਨੂੰ ਦੇਖ ਲਵਾਂ ਮਾੜਾ ਜਿਹਾ ਫੇਰ।
ਤੇ ਮੈਂ ਕਰਾਂ।
ਨਹੀਂ। ਹਾਂਜੀ, ਲਓ ਜੀ, ਆਪਾਂ ਨਾਲੇ ਅੱਗ ਬਾਲ ਲਈ ਸੀਗੀ। ਆਪਾਂ ਕਿਹਾ ਥੋੜ੍ਹਾ ਥੋੜ੍ਹਾ ਨਾਲੇ ਚੀਰੀ ਜਾਂਦੇ ਹਾਂ, ਨਾਲੇ ਵਿੱਚ ਪਾਈ ਜਾਂਦੇ ਹਾਂ। ਤੇ ਪਾਥੀਆਂ ਥੋੜ੍ਹੀਆਂ ਜਿਹੀਆਂ ਉੱਧਰੋਂ ਲੈ ਕੇ ਆਉਣ ਵਾਲੀਆਂ ਆ, ਉਹ ਲਿਆਵਾਂਗੇ। ਤੇ ਅੱਧਾ ਕੁ ਆਪਣਾ ਚੀਰ ਹੋ ਗਿਆ ਆ ਤੇ ਅੱਧਾ ਕੁ ਰਹਿ ਗਿਆ ਆ।
ਮੈਂ ਕਰਾਂ।
ਪਾਣੀ ਕਿੰਨਾ ਲਿਆਂਦਾ?
ਆਹੀ ਥੰਬਨੇਲ ਪਾ ਦੀ ਸਕਰੀਨਸ਼ਾਟ ਲੈ ਕੇ।
ਕਾਹਦਾ? ਕਾਹਦਾ?
ਬਲੌਗ ਦਾ।
ਕੀ ਲਿਖਣਾ?
ਵਿੱਚ ਫੋਟੋ ਮੈਂ ਕਿਹਾ ਆਹੀ ਲੈ ਲਈ, ਲੈ ਲਈ ਫੋਟੋ ਆਹੀ।
ਤੇ ਹਾਂਜੀ, ਆਪਾਂ ਸਾਗ ਧਰ ਲਿਆ ਸੀਗਾ ਉਦੋਂ ਮੈਂ ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀਡੀਓ 'ਚ। ਤੇ ਹੁਣ ਮਿਰਚਾਂ ਤੇ ਅਦਰਕ ਆਪਾਂ ਗ੍ਰਾਈਂਡ ਕਰਕੇ ਤਾਂ ਤੇ ਵਿੱਚ ਪਾਵਾਂਗੇ, ਕਰਕੇ ਰੱਖ ਲੈਂਦੇ ਆ।
ਉੱਚੀ।
ਤੇ ਨਾਲੇ ਚਾਹ ਚੂਹ ਬਣਾਉਣੀ ਆ ਆਪਾਂ ਹੁਣ। ਸ਼ਾਮ ਦਾ ਟਾਈਮ 3-4 ਵੱਜ ਗਏ ਹੋਣੇ, 4 ਵੱਜ ਗਏ ਹੋਣੇ ਜਾਂ 3।
ਹੂੰ।
ਤੇ ਚਾਹ ਬਣਾਉਣੇ ਆ, ਮੰਮੀ ਗਏ ਇੱਧਰ ਗੋਹਾ ਪੱਥਣ ਨਾਲ। ਤੇ
ਵਿੱਚ ਪਾਥੀਆਂ, ਪਾਥੀਆਂ 'ਚ ਸੱਪ। ਪਾਥੀਆਂ ਕੜਕੜੀਆਂ। ਉਹ ਲੱਗੀ ਹੈ ਮਾਤਾ। ਆਹ ਪਾਥੀਆਂ ਆ, ਆਹ ਪਾਥੇ ਆ, ਆਹ ਪਾਥੇ ਪੱਥਦੀ ਹੁਣ।
ਦੱਸ ਤਾਂ ਮੁੰਡਾ ਕੀ ਕਰਦਾ ਆ, ਐਵੇਂ ਪੁੱਠੇ ਕੰਮ ਜਿਹੜੇ ਖੜੇ।
ਲੈ ਮਾੜੀ ਗੱਲ ਕਰਦੀ ਤੂੰ, ਕੁਛ ਗਲਤ ਕੰਮ ਕਰਦੀ ਆ।
ਉਹ ਰਹਿਣ ਦੇ ਜ਼ਿਆਦਾ ਛੇੜਨ ਨੂੰ।
ਹੂੰ। ਕੰਜ ਕੁੰਜਾਂ ਦੇ ਟੁਕੜੇ ਬਹੁਤ ਆ ਇੱਥੇ।
ਫਿਰ ਤਾਂ ਆਹੋ, ਤਦੇ ਮੈਂ ਕਹਿੰਦੀ ਰਹਿਣ ਦੇ ਇੰਨੇ ਕੁ। ਆਹ ਜੇ ਚੱਕ ਲਾ ਦੂਜਾ ਡੰਡਾ ਲਿਆਵਾਂ ਮੈਂ?
ਨਾ ਰਹਿਣ ਦੇ, ਡੰਡਾ ਕੀ ਕਰਨਾ।
ਨਹੀਂ ਪੁੱਤ, ਡੰਡੇ ਨਾਲ ਸੱਟ ਲਾ।
ਬਸ ਇੱਦਾਂ ਹੀ ਚੱਕ ਕੇ ਛੱਡ ਦੇਣੀ ਆ ਉੱਪਰ ਨੂੰ। ਉਹਦੇ ਸੱਪ ਦੀ ਕੰਜ।
ਹਾਂ।
ਕੰਜ ਆ।
ਮੈਂ ਤਾਂ ਇਹ ਕਿ ਡੰਡੇ ਨਾਲ ਆਹ ਖਰਾਬ ਜਿਹੀਆਂ ਆ ਪੁੱਤ, ਨਾ ਸੁੱਟੋ ਉੱਪਰ।
ਇਹਨਾਂ ਤਾਂ ਸਹੀ ਆ।
ਜਿਹੜੀਆਂ ਚੰਗੀਆਂ ਉਹ ਸੱਟੋ। ਇੱਥੇ ਆ ਲਾ ਦਿੰਦੇ।
ਹੈਂ?
ਕੀ?
ਇੱਥੋਂ ਜਗਦੀ ਆ, ਇੱਥੋਂ ਜਗਦੀ ਆ, ਇੱਥੋਂ ਲਾਈਟ ਜਗਦੀ ਆ। ਉਹ ਫੇਰ ਨਿਕਲ ਗਿਆ ਬਾਹਰ ਸਮਰ। ਅੱਲਣ ਪਾਤਾ ਆ ਸਾਗ 'ਚ।
ਉਹਨੇ ਕਿੱਥੇ ਟਿਕਣਾ।
ਹਜੇ ਉਹ ਵਾਲਾ ਸਾਗ ਨਹੀਂ ਆਉਂਦਾ ਨਾ ਜਿਹੜਾ ਪੀਲਾ ਪੀਲਾ ਬਣਦਾ ਹਨਾ।
ਉਹ ਗੰਦਲਾਂ ਦਾ ਬਣਦਾ।
ਵੀ ਹਾਂ, ਉਸ ਪੱਤਾ ਘੱਟ ਹੋਵੇ ਹਨਾ।
ਹਾਂ। ਚੱਲ ਹੁਣ ਰਹਿਣ ਕੇ ਪੇਟ ਵੱਜ ਫੇਰ ਵੀ।
ਹਾਂਜੀ, ਅਸੀਂ ਪਹਿਲਾਂ ਮੰਮੀ ਨੇ ਘੋਟਿਆ, ਫਿਰ ਮੈਂ ਘੋਟਿਆ, ਹੁਣ ਸਮਰ ਦੇ ਪਾਪਾ ਲੱਗੇ ਆ। ਐਨ ਘੋਟ ਘੋਟ ਕੇ, ਐਨ ਜਿੱਦਾਂ ਮਸ਼ੀਨ ਨਾਲ ਘੋਟਿਆ ਹੁੰਦਾ ਨਾ, ਇੱਦਾਂ ਕਰ ਦੇਣਾ ਸਾਗ। ਸਾਗ ਜੀ ਸਾਡਾ ਬਣ ਗਿਆ ਆ, ਬਸ ਤੜਕਾ ਲਾਉਣ ਵਾਲਾ ਰਹਿ ਗਿਆ। ਰੋਟੀ ਵੀ ਆਪਾਂ ਬਣਾ ਲਈ ਆ ਤੇ ਟਾਈਮ 6, 6:30 ਹੋ ਗਏ ਨਾ।
ਹੂੰ।
ਮੱਛੀ ਲਾਉਂਦਾ ਸੀ ਆਪਣੀ ਪੁੱਤ ਲਈ।
ਬਾਂਹ ਦੁਖਣ ਲੱਗ ਪੈਣੀ।
ਚਲੋ ਬਸ।
ਚਲੋ ਜੀ, ਬਣ ਗਿਆ ਸਾਗ, ਦੇਖੋ ਐਨ ਹੋ ਗਿਆ ਘੋਟ। ਸਮਰ ਦੇ ਪਾਪਾ ਦੇ ਹਨਾ ਹੈੱਡਫੋਨ ਉਹ ਇੱਕ ਸਮਰ ਨੇ ਕਿੰਨਾ ਹੀ ਚਿਰ ਪਹਿਲਾਂ ਦਾ ਇੱਥੇ ਸਿੱਟਿਆ ਆ ਪਿੱਛੇ, ਕਿੰਨੇ ਹੀ ਦਿਨ ਹੋ ਗਏ, ਮਹੀਨਾ ਹੀ ਹੋ ਗਿਆ ਹੁਣ। ਤਾਂ ਅੱਜ ਇਹਨਾਂ ਨੂੰ ਪਤਾ ਨਹੀਂ ਕੀ ਹੋਇਆ ਆ ਹਨਾ। ਪਹਿਲਾਂ ਉਹ ਥੱਲੇ ਲੱਭ ਕੇ ਹਟੇ, ਉੱਦਾਂ ਲਾਈਟਾਂ ਲੂਟਾਂ ਮਾਰ ਕੇ ਦਿਸਿਆ ਨਹੀਂ, ਤੇ ਹੁਣ ਕਹਿੰਦੇ ਮੈਂ ਬੈੱਡ ਹਿਲਾਉਣ ਲੱਗਾ ਆ। ਤੇ ਹੁਣ ਨਟ ਨੂਟ ਖੋਲ੍ਹਦੇ ਪਏ ਆ। ਤੇ ਫਿਰ ਦੇਖੋ ਜੇ ਲੱਭ ਜਾਵੇ। ਪਿੱਛੇ ਇਹਨੇ ਸਮਰ ਨੇ ਚੱਕ ਕੇ ਮਾਰਿਆ ਸੀ ਇੱਕ ਦਿਨ, ਤੇ ਉਹ ਮੁੜ ਕੇ ਲੱਭਿਆ ਹੀ ਨਹੀਂ। ਹੁਣ ਇਹ ਲੱਗੇ ਆ ਬੈੱਡ ਹਿਲਾਉਣ, ਫੇਰ ਕਹਿੰਦੇ ਦੇਖਦਾ ਆ।
ਹਾਂਜੀ, ਲਓ ਜੀ, ਆਪਾਂ ਤੜਕਾ ਲਗਾ ਲਿਆ ਆ ਸਾਗ ਨੂੰ ਹੁਣ, ਤੇ ਸਾਗ ਨਾ ਘੁਲਿਆ ਪਿਆ, ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗਦਾ ਪਿਆ ਆ, ਤੇ ਬਾਕੀ ਟੇਸਟ 'ਚ ਕਿੱਦਾਂ ਦਾ ਬਣਿਆ ਉਹ ਬਾਅਦ 'ਚੋਂ ਪਤਾ ਲੱਗਣਾ ਚੈੱਕ ਕਰਕੇ। ਵੈਸੇ ਤਾਂ ਐਨ ਘੁਲ ਗਿਆ ਹੁਣ। ਮਸ਼ੀਨ ਨਾਲ ਜਿਹੜਾ ਨਾ ਘੋਟਦੇ ਆ ਸਾਗ, ਉਹਦੇ ਵਿੱਚੋਂ ਥੋੜ੍ਹਾ ਹੋਰ ਜਿਹਾ ਹੀ ਟੇਸਟ ਆਉਂਦਾ ਰਹਿੰਦਾ ਆ। ਤੇ ਆਪਣੇ ਹੈਗੀ ਆ ਮਸ਼ੀਨ ਘੋਟਣ ਵਾਲੀ, ਉਹਦੇ ਪਈ ਉੱਪਰ, ਪਰ ਆਪਾਂ ਘੋਟੀ ਦਾ ਨਹੀਂ ਕਦੀ ਸਾਗ। ਇੱਕ ਵਾਰ ਅਸੀਂ ਘੋਟ ਲਿਆ ਸੀਗਾ ਨਾ, ਉਹਦੇ ਵਿੱਚੋਂ ਹੋਰ ਹੀ ਤਰ੍ਹਾਂ ਦਾ ਸਾਨੂੰ ਸਵਾਦ ਆਵੇ। ਜਿੱਦਾਂ ਬਾਹਲਾ ਜ਼ਿਆਦਾ ਐਨ ਫਾਈਨ ਪੇਸਟ ਜਿਹਾ ਵੀ ਨਹੀਂ ਵਧੀਆ ਲੱਗਦਾ ਨਾ, ਬਣ ਜਾਵੇ ਜਿੱਦਾਂ, ਤੇ ਇੱਦਾਂ ਦਾ ਹੀ ਸਹੀ ਲੱਗਦਾ ਹੈ। ਚਲੋ ਜੀ, ਆਪਾਂ ਇੱਥੇ ਹੀ ਵਲੌਗ the and ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਤੇ ਅੱਜ ਸਾਰਾ ਦਿਨ ਬਸ ਸਾਗ ਬਣਾਉਂਦੇ ਹੀ ਲੰਘ ਗਿਆ ਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤੇ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ।